ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ, ਅੱਜ ਦੀ ਵੀਡੀਓ ਵਿੱਚ ਮੈਂ ਦੱਸ ਰਹੀ ਹਾਂ ਕਿ ਮੇਰੇ ਕਈ ਸਬਸਕ੍ਰਾਈਬਰਸ ਜੋ ਹੈ ਕਮੈਂਟ ਕਰਦੇ ਪਏ ਹੈ, ਬਹੁਤ ਜ਼ਿਆਦਾ ਉਹ ਦੁਖੀ ਹਨ ਆਪਣੇ ਦੁਸ਼ਮਣਾਂ ਤੋਂ। ਬਾਰ-ਬਾਰ ਮੈਨੂੰ ਕਮੈਂਟਸ ਵਿੱਚ ਕਰਕੇ ਕਹਿ ਰਹੇ ਹਨ ਕਿ ਦੁਸ਼ਮਣ ਨੂੰ, ਵਿਰੋਧੀਆਂ ਨੂੰ ਸਾਡੇ ਦੂਰ ਕਰਨ ਦੇ ਕੋਈ ਉਪਾਅ ਦੱਸੋ। ਦੇਖੋ, ਉਪਾਅ ਦੱਸਣ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਡੇ ਨਾਲ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਕਈ ਵਾਰ ਐਸਾ ਹੁੰਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡਾ ਜਿਹੜਾ ਸਾਹਮਣੇ ਵਾਲਾ ਹੈ, ਤੁਸੀਂ ਉਹਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦੇ ਹੋ, ਪਰ ਅਸਲ ਵਿੱਚ ਉਹ ਤੁਹਾਡਾ ਦੁਸ਼ਮਣ ਨਹੀਂ ਹੁੰਦਾ ਹੈ। ਕਿਸ ਤਰ੍ਹਾਂ? ਜਿਵੇਂ ਕਿ ਦੇਖੋ, ਤੁਹਾਡੇ ਮਤਲਬ ਤੁਹਾਡੇ ਕਈ ਲੋਕਾਂ ਕੀ ਹੁੰਦਾ ਹੈ ਕਿ ਉਹਨਾਂ ਕੋਲ ਬਹੁਤ ਪੈਸਾ ਆ ਗਿਆ ਹੈ, ਸਭ ਕੁਝ ਹੈ, ਲੇਕਿਨ ਸਾਹਮਣੇ ਵਾਲਾ ਉਸ ਨੂੰ ਨਹੀਂ ਪੁੱਛਦਾ ਹੈ ਜਾਂ ਉਸ ਦੀ ਪੈਸੇ ਦੀ ਉਹ ਕਹਿੰਦਾ ਕਿ ਉਹਦੇ ਕੋਲ ਪੈਸਾ ਹੈ ਤਾਂ ਮੈਂ ਕੀ ਕਰਾਂ, ਉਸ ਨੂੰ ਸਲਾਮ ਨਹੀਂ ਠੋਕਦਾ ਹੈ, ਤਾਂ ਉਹ ਬੰਦਾ ਸਮਝਣ ਲੱਗ ਜਾਂਦਾ ਹੈ ਕਿ ਇਹ ਮੇਰਾ ਦੁਸ਼ਮਣ। ਇੱਕ ਤਾਂ ਇਹ ਗਲਤੀ, ਈਰਸ਼ਿਆਵਸ਼ ਜਲਨ ਨਾਲ ਕਿਸੇ ਨਾ ਕਿਸੇ ਨੂੰ ਆਪਣਾ ਦੁਸ਼ਮਣ ਨਹੀਂ ਸਮਝਣਾ। ਜਾਂ ਫਿਰ ਦੇਖਿਆ ਜਾਵੇ ਕਿ ਹਾਂ, ਉਹ ਕੋਈ ਡਿਸਕਸ਼ਨ ਹੋ ਰਿਹਾ ਹੈ, ਉਹਦੇ ਵਿੱਚ ਤੁਹਾਡਾ ਮਤਭੇਦ ਹੋ ਗਿਆ ਹੈ ਕਿ ਉਹ ਕੁਝ ਹੋਰ ਬੋਲ ਰਿਹਾ ਹੈ, ਸਲਾਹ ਦੇ ਰਿਹਾ ਹੈ, ਤੁਹਾਡੀ ਕੁਝ ਹੋਰ ਸਲਾਹ ਹੋ ਰਹੀ ਹੈ, ਤਾਂ ਵੀ ਤੁਸੀਂ ਸਮਝਣ ਲੱਗ ਜਾਂਦੇ ਹੋ ਕਿ ਇਹ ਮੇਰਾ ਦੁਸ਼ਮਣ ਹੈ। ਤਾਂ ਇਹੋ ਜਿਹੇ ਜੇਕਰ ਦੁਸ਼ਮਣ ਤੁਸੀਂ ਇਸ ਤਰ੍ਹਾਂ ਦੇ ਦੁਸ਼ਮਣ ਸੋਚ ਕੇ ਤੁਸੀਂ ਇਹ ਉਪਾਅ ਕਰਦੇ ਹੋ ਤੇ ਦੂਸਰਾ ਬੰਦਾ ਜੋ ਕਿ ਤੁਹਾਡਾ ਕੋਈ ਬੁਰਾ ਨਹੀਂ ਸੋਚ ਰਿਹਾ ਸੀ, ਪਰ ਤੁਸੀਂ ਸੋਚਿਆ ਕਿ ਉਹ ਮੇਰਾ ਦੁਸ਼ਮਣ ਹੈ, ਤੇ ਉਸ ਨੂੰ ਕੋਈ ਨੁਕਸਾਨ ਹੁੰਦਾ ਹੈ ਜਾਂ ਉਸ ਨੂੰ ਕੋਈ ਤਕਲੀਫ ਹੁੰਦੀ ਹੈ, ਤਾਂ ਤੁਸੀਂ ਇਹ ਜਾਣ ਲਓ ਕਿ ਜਿਸ ਬੰਦੇ ਨੇ ਇਹ ਉਪਾਅ ਉਸ ਨੂੰ ਤਕਲੀਫ ਦੇਣ ਵਾਸਤੇ ਕੀਤਾ ਹੈ, ਤਾਂ ਉਹਦੇ ਉੱਤੇ ਉਸ ਦਾ ਡਬਲ ਟ੍ਰਿਪਲ ਫਿਰ ਬਾਅਦ ਚੋਂ ਉਸ ਨੂੰ ਤਕਲੀਫ ਹੁੰਦੀ ਹੈ। ਇਸ ਕਰਕੇ ਜੇ ਤੁਹਾਡੇ ਜੋ ਦੁਸ਼ਮਣ ਹਨ, ਤੁਹਾਨੂੰ ਪੱਕਾ ਪਤਾ ਹੈ ਕਿ ਇਹ ਸਾਡੇ ਦੁਸ਼ਮਣ ਹਨ, ਇਹਨਾਂ ਨੇ ਸਾਡਾ ਜੀਣਾ ਹਰਾਮ ਕਰਤਾ ਹੈ। ਜੀਣਾ ਹਰਾਮ ਵੀ ਕਿਸ ਤਰ੍ਹਾਂ ਕੀਤਾ ਹੈ ਕਿ ਸਾਡੀ ਅੱਖਾਂ ਦੀ ਰਾਤਾਂ ਦੀ ਨੀਂਦਰ ਤੱਕ ਉੜ ਗਈ ਹੈ ਕਿ ਸਾਡੇ ਪਰਿਵਾਰ ਨੂੰ ਇਹ ਬੰਦਾ ਨੁਕਸਾਨ ਪਹੁੰਚਾ ਸਕਦਾ ਹੈ, ਉਸ ਤੇ ਉਹਨਾਂ ਲੋਕਾਂ ਦੇ ਉੱਪਰ ਤੁਸੀਂ ਇਹ ਜਿਹੜਾ ਉਪਾਅ ਹੈ ਉਹ ਤੁਸੀਂ ਕਰ ਸਕਦੇ ਹੋ। ਪਰ ਫਿਰ ਮੈਂ ਰਿਪੀਟ ਕਰ ਰਹੀ ਹਾਂ, ਜੋ ਤੁਹਾਡਾ ਦੁਸ਼ਮਣ ਨਹੀਂ ਹੈ ਉਹਦੇ ਉੱਪਰ ਜੇ ਤੁਸੀਂ ਇਹ ਉਪਾਅ ਕਰੋਗੇ ਤਾਂ ਰਿਟਰਨ ਵਿੱਚ ਤੁਹਾਨੂੰ ਇੱਕ ਵਾਰੀ ਉਸ ਨੂੰ ਨੁਕਸਾਨ ਹੋ ਸਕਦਾ ਹੈ, ਪਰ ਉਸ ਤੋਂ ਬਾਅਦ ਰਿਟਰਨ ਵਿੱਚ ਤੁਹਾਡਾ ਇਹ ਜੋ ਵਾਰ ਹੈ ਪਲਟ ਕੇ ਐਸਾ ਆਂਦਾ ਹੈ ਕਿ ਤੁਹਾਨੂੰ ਡਬਲ ਟ੍ਰਿਪਲ ਉਸ ਦਾ ਨੁਕਸਾਨ ਭਰਨਾ ਪੈਂਦਾ ਹੈ, ਬਹੁਤ ਵੱਡੀ ਤੁਹਾਨੂੰ ਨੁਕਸਾਨ ਭਰਪਾਈ ਭਰਨੀ ਪੈਂਦੀ ਹੈ। ਸੋ ਅੱਜ ਦਾ ਜਿਹੜਾ ਮੈਂ ਉਪਾਅ ਲੈ ਕੇ ਆਈ ਹਾਂ ਬਹੁਤ ਹੀ ਵਧੀਆ ਹੈ। ਜਿਹੜੇ ਤੁਹਾਡੇ ਪੱਕੇ ਦੁਸ਼ਮਣ ਹਨ, ਤੁਹਾਨੂੰ ਪੱਕਾ ਪਤਾ ਹੈ, ਕਨਫਰਮ ਹੈ ਕਿ ਉਹ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਹਨ, ਉਹਨਾਂ ਵਾਸਤੇ ਇਹ ਬੜਾ ਹੀ ਵਧੀਆ ਉਪਾਅ ਹੈ। ਉਸ ਦੇ ਨਾਲ ਤੁਹਾਡੇ ਦੁਸ਼ਮਣਾਂ ਦੀ ਜਿੰਨੀ ਵੀ ਸ਼ਕਤੀ ਹੈ ਜੋ ਤੁਹਾਡੇ ਵਾਸਤੇ ਉਹ ਯੂਜ਼ ਕਰ ਰਹੇ ਹਨ ਤੁਹਾਨੂੰ ਪਰੇਸ਼ਾਨ ਕਰਨ ਵਾਸਤੇ, ਉਹ ਸ਼ਕਤੀ ਉਹਨਾਂ ਦੀ ਪੂਰੀ ਦੀ ਪੂਰੀ ਖਤਮ ਹੋ ਜਾਏਗੀ, ਤੁਹਾਡਾ ਦੁਸ਼ਮਣ ਢਹਿ ਢੇਰੀ ਪੂਰਾ ਹੋ ਜਾਏਗਾ। ਤੇ ਇਹ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ।
ਸੋ ਅੱਜ ਦਾ ਜਿਹੜਾ ਉਪਾਅ ਹੈ, ਤੁਸੀਂ ਕਰ ਸਕਦੇ ਹੋ ਮੰਗਲਵਾਰ ਨੂੰ, ਸ਼ਨੀਵਾਰ ਨੂੰ ਤੇ ਅਮਾਵਸਿਆ ਨੂੰ, ਯਾਨੀ ਕਿ ਮੱਸਿਆ ਨੂੰ, ਠੀਕ ਹੈ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਤਾਂ ਇੰਨੀ ਮਤਲਬ ਵੇਟ ਕਰ ਹੀ ਨਹੀਂ ਸਕਦਾ, ਮੈਂ ਤਾਂ ਬੜਾ ਪਰੇਸ਼ਾਨ ਹਾਂ ਕਿਉਂਕਿ ਮੇਰੇ ਸਾਹਮਣੇ ਦੁਸ਼ਮਣ ਵਾਲਿਆਂ ਨੇ ਮੇਰੀ ਨੀਂਦ ਹਰਾਮ ਕੀਤੀ ਹੋਈ ਹੈ, ਤਾਂ ਤੁਸੀਂ ਉਸ ਵੇਲੇ ਕਦੀ ਵੀ ਕਰ ਸਕਦੇ ਹੋ। ਇਹ ਤੁਸੀਂ ਪਹਿਲੇ ਗੱਲ ਮੈਂ ਤੁਹਾਡੇ ਕਲੀਅਰ ਕਰ ਦਿੱਤੀ ਹੈ। ਕਈ ਮੇਰੇ ਭੈਣ ਭਰਾ ਸਬਸਕ੍ਰਾਈਬਰਸ ਜਿਹੜੇ ਹੈਗੇ ਹਨ, ਉਹ ਕਮੈਂਟ ਕਰਦੇ ਹਨ ਕਿ ਮੈਡਮ, ਅਸੀਂ ਤਾਂ ਜੋ ਤੁਸੀਂ ਉਪਾਅ ਦੱਸਿਆ ਸੀ, ਮੈਂ ਤਾਂ ਉਸ ਨਮਕ ਨੂੰ ਇੱਥੇ ਰੱਖਿਆ, ਫਿਟਕਰੀ ਨੂੰ ਇੱਥੇ ਰੱਖਿਆ, ਮਤਲਬ ਕਈ ਉਪਾਅ ਜਿਹੜੇ ਹਨ ਮੈਂ ਯੂਜ਼ ਕੀਤਾ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ। ਤਾਂ ਮੈਂ ਉਹਨਾਂ ਵਾਸਤੇ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਜਿਹੜਾ ਸਮਝ ਲਓ ਆਪਣੇ ਦੁਸ਼ਮਣ ਵਾਸਤੇ ਇਹ ਉਪਾਅ ਕੀਤਾ ਹੈ ਤੇ ਉਹਦੇ ਉੱਤੇ ਕੀ ਬੀਤ ਰਹੀ ਹੈ, ਉਹ ਤੁਹਾਨੂੰ ਥੋੜੀ ਨਾ ਪਤਾ ਹੈ, ਨਹੀਂ ਪਤਾ ਨਾ। ਤੁਹਾਨੂੰ ਤਾਂ ਉਸ ਵੇਲੇ ਪਤਾ ਚੱਲੇਗਾ ਕਿ ਜਦੋਂ ਕੋਈ ਦੂਸਰਾ ਆ ਕੇ ਦੱਸੇਗਾ ਕਿ ਉਸ ਦੇ ਨਾਲ ਜੋ ਤੇਰਾ ਬੁਰਾ ਚਾਹ ਰਿਹਾ ਸੀ, ਦੇਖ ਉਸ ਦੇ ਨਾਲ ਇਸ ਤਰ੍ਹਾਂ ਹੋ ਗਿਆ, ਉਹ ਬੰਦਾ ਵੀ ਅੱਜ ਇੰਨਾ ਨਿਰਾਸ਼ ਹੈ। ਤਾਂ ਤੁਹਾਨੂੰ ਹੌਲੀ ਹੌਲੀ ਪਤਾ ਚੱਲੇਗਾ ਤੇ ਪੇਸ਼ੈਂਸ ਰੱਖਣੇ ਪੈਂਦੇ ਹਨ। ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਹਾਂ ਕਿ ਹਰ ਇੱਕ ਬੰਦੇ ਦਾ, ਹਰ ਇੱਕ ਮਨੁੱਖ ਦਾ ਔਰਾ ਅਲੱਗ ਹੁੰਦਾ ਹੈ ਤੇ ਕਿਹੜਾ ਉਪਾਅ ਕਿਸ ਬੰਦੇ ਦੇ ਉੱਤੇ ਫਿੱਟ ਬੈਠ ਜਾਵੇ, ਉਹ ਬੰਦੇ ਨੂੰ ਫਲ ਮਿਲ ਜਾਵੇ, ਕਿਸੇ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਛੋਟੇ ਛੋਟੇ ਉਪਾਅ ਹੁੰਦੇ ਹਨ, ਜੇਕਰ ਕਰ ਲੋਗੇ ਤਾਂ ਕੋਈ ਹਰਜ ਨਹੀਂ ਹੁੰਦਾ, ਕਿਉਂਕਿ ਘਰ ਵਿੱਚ ਹੀ ਰੱਖੀਆਂ ਹੋਈਆਂ ਚੀਜ਼ਾਂ ਦੇ ਮੈਂ ਉਪਾਅ ਲੈ ਕੇ ਆਉਂਦੀ ਹਾਂ, ਜਿਸ ਵਿੱਚ ਕੋਈ ਪੈਸਾ ਨਹੀਂ ਖਰਚ ਹੁੰਦਾ, ਕੋਈ ਸਮੇਂ ਦੀ ਇੰਨੀ ਬਰਬਾਦੀ ਨਹੀਂ ਹੁੰਦੀ ਹੈ। ਥੋੜਾ ਥੋੜਾ ਜਿਹਾ ਉਪਾਅ ਹੈ, ਆਪਣੇ ਘਰ ਦੀ ਖੁਸ਼ੀਆਂ ਵਾਸਤੇ ਅਸੀਂ ਕਰ ਹੀ ਸਕਦੇ ਹਾਂ। ਤੇ ਹੁਣ ਮੈਂ ਦੱਸਦੀ ਹਾਂ ਤੁਹਾਨੂੰ ਅੱਜ ਦਾ ਉਪਾਅ। ਇੱਕ ਚਿੱਟਾ ਕਾਗਜ਼ ਲੈਣਾ ਹੈ ਤੇ ਕਾਲੇ ਪੈਨ ਦੇ ਨਾਲ, ਠੀਕ ਹੈ, ਕਾਲਾ ਪੈਨ ਹੀ ਯੂਜ਼ ਕਰਨਾ ਹੈ। ਆਪਣੇ ਜਿਹੜਾ ਵੀ ਤੁਹਾਡੇ ਦੁਸ਼ਮਣ ਦਾ ਨਾਮ ਹੈ, ਉਸ ਦਾ ਨਾਮ ਕਾਲੇ ਪੈਨ ਦੇ ਨਾਲ ਚਿੱਟੇ ਕਾਗਜ਼ ਦੇ ਉੱਤੇ ਲਿਖ ਦੇਣਾ ਹੈ ਤੇ ਸਾਈਡ ਵਿੱਚ ਅੱਠ ਲਿਖ ਦੇਣਾ ਹੈ, ਅੱਠ ਦਾ ਅੰਕ ਅੱਠ, ਅੱਠ ਲਿਖਣਾ ਹੈ ਤੇ ਉਸ ਦੇ ਉੱਤੇ ਗੋਲਾ ਲਗਾ ਦੇਣਾ ਹੈ। ਅੱਠ ਦਾ ਅੰਕ ਬੜਾ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ, ਸ਼ਨੀ ਦਾ ਅੰਕ ਹੁੰਦਾ ਹੈ। ਇਸ ਨੂੰ ਫਿਰ ਤੁਸੀਂ ਕੀ ਕਰਨਾ ਹੈ, ਇਸ ਨੂੰ ਅੱਠ ਵਾਰੀ ਫੋਲਡ ਕਰਨਾ ਹੈ। ਕੋਸ਼ਿਸ਼ ਕੋਸ਼ਿਸ਼ ਇਹ ਕਰਨਾ ਜੇਕਰ ਹੋ ਸਕੇ ਤਾਂ ਕਈ ਵਾਰੀ ਕੀ ਹੁੰਦਾ ਹੈ, ਸਾਡੇ ਘਰ ਵਿੱਚ ਕੋਈ ਲੋਹੇ ਦੀ ਇੰਨੀ ਪੁਰਾਣੀ ਚੀਜ਼ ਪਈ ਹੁੰਦੀ ਹੈ ਨਾ, ਉਹਦੇ ਉੱਤੇ ਜੰਗ ਲੱਗ ਜਾਂਦਾ, ਠੀਕ ਹੈ। ਜੇਕਰ ਉਹ ਵੀ ਹੈ ਨਾ, ਤੇ ਉਂਗਲੀ ਦੇ ਨਾਲ ਉਹ ਜੰਗ ਉਤਾਰ ਕੇ ਜਿਹੜਾ ਤੁਸੀਂ ਉਸ ਬੰਦੇ ਦਾ, ਦੁਸ਼ਮਣ ਦਾ ਨਾਮ ਲਿਖਿਆ ਹੈ, ਉਹ ਵੀ ਉਸ ਉੱਤੇ ਲਗਾ ਥੋੜਾ ਜਿਹਾ ਲਗਾ ਦੇਣਾ। ਉਸ ਤੋਂ ਬਾਅਦ ਤੁਸੀਂ ਇਸ ਕਾਗਜ਼ ਦੇ ਅੱਠ ਫੋਲਡ ਕਰਨੇ ਹਨ। ਅੱਠ ਮਤਲਬ ਅੱਠ ਤਹਿਆਂ ਬਣਾ ਦੇਣੀਆਂ ਹੈ। ਇਸ ਤਰ੍ਹਾਂ ਉਸ ਨੂੰ ਫੋਲਡ ਕਰਨਾ ਹੈ। ਇਸ ਤਰ੍ਹਾਂ ਇਹ ਤੁਸੀਂ ਕਾਗਜ਼ ਤਿਆਰ ਕਰਨ ਤੋਂ ਬਾਅਦ ਤੁਸੀਂ ਇੱਕ ਕੀ ਕਰਨਾ ਹੈ, ਐਸੀ ਜਗ੍ਹਾ ਤੇ ਚਲੇ ਜਾਓ ਜੋ ਕਿ ਸੁਨਸਾਨ ਜਗ੍ਹਾ ਹੁੰਦੀ ਹੈ ਨਾ, ਜਿਹਦੇ ਤੇ ਲੋਕਾਂ ਦਾ ਸੁਨਸਾਨ, ਇਸ ਤਰ੍ਹਾਂ ਨਹੀਂ ਕਿ ਕੋਈ ਤੁਸੀਂ ਬੜੀ ਹੀ ਡਰਾਵਨੀ ਜਗ੍ਹਾ ਤੇ ਚਲੇ ਜਾਓ, ਇਸ ਤਰ੍ਹਾਂ ਨਹੀਂ। ਸੁਨਸਾਨ ਜਗ੍ਹਾ ਮਤਲਬ ਕਿ ਜਿੱਥੇ ਲੋਕਾਂ ਦਾ ਆਵਕ ਜਾਵਕ ਜਿਹੜੀ ਹੋਵੇ ਉਹ ਘੱਟ ਹੋਵੇ, ਆਣਾ ਜਾਣਾ ਘੱਟ ਹੋਵੇ। ਉੱਥੇ ਤੁਸੀਂ ਕੀ ਕਰਨਾ ਹੈ, ਇਹ ਜਿਹੜੀ ਪਰਚੀ ਬਣਾਈ ਹੈ ਉਸ ਨੂੰ ਆਪਣੇ ਪੈਰ ਦੇ ਨੀਚੇ ਦਬਾ ਦੇਣਾ ਹੈ। ਦਬਾ ਦੇਣਾ ਮਤਲਬ ਪੈਰ ਦੇ ਨੀਚੇ ਰੱਖ ਦੇਣਾ ਹੈ।
ਉਹ ਜਿਹੜੀ ਪਰਚੀ ਤੁਸੀਂ ਪੈਰ ਦੇ ਨੀਚੇ ਦਬਾ ਕੇ ਰੱਖੀ ਹੈ, ਕਮ ਸੇ ਕਮ ਉਸ ਨੂੰ ਤੁਸੀਂ ਦੋ ਮਿੰਟ ਤੱਕ ਪੈਰ ਦੇ ਨੀਚੇ ਦਬਾ ਕੇ ਰੱਖਣਾ ਹੈ ਤੇ ਦੋ ਮਿੰਟ ਬਾਅਦ ਉਹ ਜੁੱਤੀ ਜਿਹੜੀ ਜਿਸ ਦੇ ਨੀਚੇ ਉਹ ਪੈਰ ਉਹ ਪਰਚੀ ਦਬਾਈ ਸੀ, ਉਹ ਜੁੱਤੀ ਉਤਾਰ ਕੇ ਅੱਠ ਵਾਰੀ ਤੁਸੀਂ ਉਸ ਪਰਚੀ ਦੇ ਉੱਤੇ ਉਹ ਜੁੱਤੀ ਮਾਰਨੀ ਹੈ, ਅੱਠ ਵਾਰੀ। ਠੀਕ ਹੈ, ਨੋਟ ਕਰ ਲਓ, ਜਿਵੇਂ ਜਿਵੇਂ ਦੱਸ ਰਹੀ ਹਾਂ ਉਵੇਂ ਹੀ ਕਰਨਾ ਹੈ। ਅੱਠ ਵਾਰੀ ਉਹ ਜੁੱਤੀ ਨੂੰ ਮਾਰਨਾ, ਅੱਠ ਵਾਰੀ ਉਸ ਤੇ ਪਰਚੀ ਦੇ ਉੱਤੇ ਜੁੱਤੀ ਨੂੰ ਮਾਰਨਾ ਹੈ। ਉਸ ਤੋਂ ਬਾਅਦ ਤੁਸੀਂ ਉਸ ਪਰਚੀ ਨੂੰ ਜਲਾ ਦੇਣਾ ਹੈ। ਠੀਕ ਹੈ, ਪਰਚੀ ਨੂੰ ਜਲਾਉਣ ਤੋਂ ਬਾਅਦ ਜਿਹੜਾ ਧੂੰਆਂ ਨਿਕਲੇਗਾ ਨਾ, ਤੁਸੀਂ ਸਾਈਡ ਤੇ ਹੋ ਜਾਣਾ ਹੈ, ਕਿਉਂਕਿ ਉਹ ਧੂੰਆਂ ਤੁਹਾਨੂੰ ਟੱਚ ਨਹੀਂ ਕਰਨਾ ਚਾਹੀਦਾ। ਜਦੋਂ ਉਹ ਪਰਚੀ ਪੂਰੀ ਤਰ੍ਹਾਂ ਜਲ ਜਾਵੇ, ਠੀਕ ਹੈ, ਤੇ ਉਸ ਪਰਚੀ ਨੂੰ ਤੁਸੀਂ ਮਿੱਟੀ ਵਿੱਚ ਦਬਾ ਦੇਣਾ ਹੈ। ਉਸ ਪਰਚੀ ਨੂੰ ਮਿੱਟੀ ਦੇ ਵਿੱਚ ਦਬਾ ਕੇ ਆਪਣੇ ਘਰ ਆ ਜਾਣਾ ਹੈ। ਇਹ ਜਿਹੜਾ ਮੈਂ ਤੁਹਾਨੂੰ ਟੋਟਕਾ ਦੱਸਿਆ ਹੈ, ਉਪਾਅ ਦੱਸਿਆ ਹੈ, ਕਰਕੇ ਨੋਟਿਸ ਕਰਨਾ
ਤਾਂ ਤੁਸੀਂ ਦੇਖੋਗੇ। ਇਹ ਬਸ ਤੁਸੀਂ, ਮੈਂ ਤੁਹਾਨੂੰ ਦੱਸਿਆ ਹੈ ਨਾ ਕਿ ਮੰਗਲਵਾਰ ਕਰਨਾ ਹੈ, ਸ਼ਨੀਵਾਰ ਕਰਨਾ ਹੈ ਜਾਂ ਮੱਸਿਆ ਵਾਲੇ ਦਿਨ ਵੀ ਕਰ ਸਕਦੇ ਹੋ। ਤੇ ਇਹ ਤੁਸੀਂ ਉਪਾਅ ਕਰੋ। ਵੈਸੇ ਤਾਂ ਇੱਕ ਵਾਰੀ ਕਰਨ ਨਾਲ ਹੀ ਤੁਸੀਂ ਤੁਹਾਨੂੰ ਰਿਜ਼ਲਟ ਆ ਜਾਏਗਾ। ਤੁਹਾਡੇ ਸ਼ਤਰੂ ਜਿਹੜੇ ਦੁਸ਼ਮਣ ਹਨ, ਉਹਨਾਂ ਨੇ ਜਿੰਨੇ ਤੁਹਾਡੇ ਉੱਤੇ ਕੋਸ਼ਿਸ਼ਾਂ ਕੀਤੀਆਂ ਹਨ ਕਿ ਤੁਸੀਂ ਬਰਬਾਦ ਹੋ ਜਾਓ, ਤੁਸੀਂ ਤੁਹਾਨੂੰ ਪਰੇਸ਼ਾਨ ਕਰਨ ਦਾ ਜੋ ਸੋਚਿਆ ਹੈ, ਉਹ ਉਲਟਾ ਦੇਖਣਾ ਉਹਨਾਂ ਦੇ ਉੱਤੇ ਹੀ ਪੈ ਜਾਏਗਾ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਤੇ ਉਪਾਅ ਚੰਗੇ ਲੱਗੇ ਹਨ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੇ ਫੀਡਬੈਕ ਤੇ ਵਿਚਾਰ ਜ਼ਰੂਰ ਦਿਓ ਜੀ। ਸੋ ਹੁਣ ਅੱਜ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।